ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਜਰਗ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ C.M.C medical college Ludhiana ਵੱਲੋਂ ਦੰਦਾਂ ਦਾ ਫ਼ਰੀ ਮੈਡੀਕਲ ਕੈਂਪ ਲਗਾਇਆ ਗਿਆ। ਦਾ ਫ਼ਰੀ ਮੈਡੀਕਲ ਕੈਂਪ ਹਰੇਕ ਮਹੀਨੇ 5 ਤਰੀਕ ਨੂੰ ਪਿੰਡ ਘੁਡਾਣੀ ਕਲਾਂ, 11 ਤਰੀਕ ਨੂੰ ਪਿੰਡ ਜਰਗ ਅਤੇ 28 ਤਰੀਕ ਨੂੰ ਸ਼ਹਿਰ ਖੰਨਾ ਵਿਖੇ ਲਗਾਇਆ ਜਾਂਦਾ ਹੈ। ਪੰਜਾਬੀਓ, ਮੌਕੇ ਦਾ ਲਾਭ ਉਠਾਓ। ਆਓ ਸੁਣਦੇ ਹਾਂ ਜਗਤਾਰ ਸਿੰਘ ਘੁਡਾਣੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਹਰਮਿੰਦਰ ਸਿੰਘ ਦੇ ਘਰੇ ਜਿਹੜਾ ਮੈਡੀਕਲ ਦੰਦਾਂ ਦਾ ਜਿਹੜਾ ਕੈਂਪ ਲੱਗਿਆ ਹੋਇਆ, ਉਹਦੀ ਅੱਜ ਪੂਰੀ ਟੀਮ ਖੜੀ ਆ ਨਾਲ, ਸਾਡੇ ਨਾਲ ਪਤਵੰਤੇ ਸੱਜਣ ਖੜੇ ਨੇ। ਬਹੁਤ ਹੀ ਵਧੀਆ ਤੇ ਸੂਝਵਾਨ ਟੀਮ ਆ ਇਹ। ਦੰਦਾਂ ਜੜ੍ਹਾਂ ਦਾ ਜਿਹੜਾ ਕੈਂਪ ਲੱਗਦਾ 11 ਤਰੀਕ ਨੂੰ ਜਰਗ ਨੇੜੇ ਇਸੜੂ ਤੇ 5 ਜਨਵਰੀ ਨੂੰ ਨਾ 5 ਤਰੀਕ ਨੂੰ ਘੁਡਾਣੀ ਕਲਾਂ ਲੱਗਦਾ। 28 ਤਰੀਕ ਨੂੰ ਖੰਨੇ ਬੱਸ ਸਟੈਂਡ ਦੇ ਵਿੱਚ ਰਾਜਦੀਪ ਬੱਸ ਦਾ ਜਿਹੜਾ ਦਫ਼ਤਰ ਉੱਥੇ ਲੱਗਦਾ। ਇਹਦਾ ਲਾਹਾ ਲਿਆ ਕਰੋ। ਜਿੰਨੀ ਟੀਮ ਦੇਖੋ ਤੁਸੀਂ ਖੜੇ ਨੇ ਸਾਰੇ ਸਾਡੇ ਸੀਨੀਅਰ ਡਾਕਟਰ, ਜਿੰਨੇ ਵੀ ਸਾਡੇ ਪੂਰੀ ਟੀਮ ਆ ਸਾਰੀ ਖੜੀ ਆ। ਸੰਗਤ ਜੀ, ਲਾਹਾ ਲਿਆ ਕਰੋ ਇਸ ਚੀਜ਼ ਦਾ, ਕਿਉਂਕਿ ਉਪਰਾਲੇ ਵੱਡੇ ਉਪਰਾਲੇ ਨੇ ਬਾਈ ਹਰਵਿੰਦਰ ਸਿੰਘ ਜਰਗ ਵੱਲੋਂ ਤੇ ਉਹਨਾਂ ਦੀ ਪੂਰੀ ਜਿਹੜੀ ਪਿੰਡ ਦੀ ਟੀਮ ਆ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਹ ਟੀਮ ਸਾਰੀ ਪੂਰੀ ਜਿਹੜੀ ਕੈਂਪ ਦੀ ਪੂਰੀ ਟੀਮ ਆ, ਅਸੀਂ ਧੰਨਵਾਦੀ ਹਾਂ ਬਾਈ ਹਰਵਿੰਦਰ ਸਿੰਘ ਜਰਗ ਦੇ, ਜਿਨ੍ਹਾਂ ਦੇ ਪੂਰੇ ਵੱਡੇ ਉਪਰਾਲੇ ਦੀ ਇਹ ਲੋਕ ਜਿਹੜੇ ਲੋੜਵੰਦ ਲੋਕ ਨੇ ਉਹ ਲਾਹਾ ਲੈਣ ਜ਼ਰੂਰ ਇਹਨਾਂ ਕੈਂਪਾਂ ਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜਰਗ ਬਾਈ ਹਰਵਿੰਦਰ ਦੇ ਘਰੇ, ਕਿਉਂਕਿ ਜਿਹੜਾ ਇੱਥੇ ਫਿਜ਼ੀਕਲ ਕੈਂਪ ਦਾ ਸੀ ਨਾ, ਦੰਦਾਂ ਜੜ੍ਹਾਂ ਦਾ ਕੈਂਪ ਲੱਗਿਆ ਹੋਇਆ, ਉਹ ਅੱਜ 11 ਤਰੀਕ ਨੂੰ, ਜਿਹੜਾ ਹਰ ਇੱਕ ਮਹੀਨੇ ਦੀ 11 ਤਰੀਕ ਨੂੰ ਬਾਈ ਹਰਵਿੰਦਰ ਉਹਨਾਂ ਦੇ ਘਰੇ ਕੈਂਪ ਲੱਗਦਾ, ਉਹ ਤਕਰੀਬਨ 11 ਤਰੀਕ ਨੂੰ ਇੱਥੇ ਲੱਗਦਾ ਤੇ 5 ਤਰੀਕ ਨੂੰ ਘੁਡਾਣੀ ਹੁੰਦਾ, 28 ਤਰੀਕ ਨੂੰ ਖੰਨੇ ਹੁੰਦਾ ਹੈ ਨਾ। ਤੇ ਮੈਂ ਤੁਹਾਨੂੰ ਦਿਖਾਉਣਾ ਉਹ ਕੈਂਪ ਦੀ ਜਾਣਕਾਰੀ ਦਿਖਾਉਣਾ। ਤੇ ਇੱਥੇ ਜਿਹੜੇ ਦੰਦਾਂ ਤੇ ਜੜ੍ਹਾਂ ਦਾ ਲੱਗਿਆ ਹੁੰਦਾ ਕੈਂਪ, ਉਹ ਦਿਖਾਉਣਾ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿੰਨੇ ਐਂਟਰੀ ਹੋਈ ਅੱਜ ਮਰੀਜ਼ਾਂ ਦੀ?
ਅੱਜ ਦੀ 28 ਹੋਇਆ ਹੈ, 28 ਪੇਸ਼ੈਂਟ ਆਇਆ ਹੈ।
28 ਪੇਸ਼ੈਂਟ ਆਏ ਨੇ?
ਹਾਂਜੀ।
ਤੇ ਇਹਨਾਂ ਚੋਂ ਹੋ ਗਈ ਹੈ ਸਾਰਿਆਂ ਦੀ ਟ੍ਰੀਟਮੈਂਟ?
ਨਹੀਂ, ਅੱਜ ਜਿਨ੍ਹਾਂ ਜਿਨ੍ਹਾਂ ਦਾ ਦੰਦਾਂ ਦਾ ਮੇਚ ਲੈਣ ਵਾਲਾ ਸੀ ਉਹ ਹੋਇਆ। ਅੱਗੇ ਉਹਨਾਂ ਦਾ ਅੱਗੇ ਨਾਪ ਵਾਸਤੇ ਹੋਇਆ ਹੈ। ਕਈਆਂ ਦੇ ਜਿਨ੍ਹਾਂ ਦੇ ਦੰਦ ਨਿਕਲਣ ਵਾਲੇ ਸੀਗੇ, ਅਸੀਂ ਉਹਨਾਂ ਦਾ ਬੀਪੀ ਵਗੈਰਾ ਚੈੱਕ ਕੀਤਾ, ਅੱਗੇ ਉਹਨਾਂ ਨੂੰ ਦੰਦ ਕਢਵਾਉਣ ਵਾਸਤੇ ਭੇਜਿਆ ਹੋਇਆ ਤੇ ਸਫਾਈ ਵਾਸਤੇ।
ਕਈਆਂ ਦਾ ਜਵਾੜਾ ਦਾ ਮੇਚ ਪਹਿਲਾਂ ਲੈਤਾ ਸੀ, ਅੱਜ ਉਹ ਲੱਗਣਗੇ?
ਹਾਂਜੀ, ਉਹਨਾਂ ਦਾ ਅੱਜ ਇਹ ਕਈ ਸਟੈਪਸ ਦੇ ਵਿੱਚ ਹੁੰਦਾ ਕੰਮ ਤੇ ਜਿਹੜਾ ਚੌਥਾ ਸਟੈਪ ਹੈਗਾ, ਅੱਜ ਉਹਨਾਂ ਦੇ ਜਿਹੜੇ ਮੋਮ ਦੇ ਵਿੱਚ ਦੰਦ ਲੱਗੇ ਹੋਏ ਆ ਉਹ ਲਗਾ ਕੇ ਦੇਖੇ ਆ, ਤਾਂ ਅਗਲੀ ਵਾਰ ਉਹਨਾਂ ਨੂੰ ਪੱਕਾ ਡੈਂਚਰ ਮਿਲ ਜਾਏਗਾ।
ਓਕੇ ਓਕੇ ਬਿਲਕੁਲ, Thank you madam. ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਜੀ, ਅਸੀਂ ਜਰਗ ਤੋਂ ਹੀ ਆਏ ਹਾਂ ਜੀ।
ਜਰਗ ਤੋਂ ਆਏ। ਕੀ ਪ੍ਰੋਬਲਮ ਤੁਹਾਡੀ?
ਮੈਂ ਤੇ ਆਪਣੀ ਸਿਸਟਰ ਨਾਲ ਆਈ ਹਾਂ, ਵੈਸੇ ਮੈਂ ਆਪਣਾ ਵੀ ਚੈੱਕਅਪ ਕਰਵਾਇਆ ਹੈ ਤੇ ਇਹਨਾਂ ਨੇ ਕਹਿਤਾ ਕਿ ਚੈੱਕਅਪ ਕੀਤਾ ਇਹਨਾਂ ਨੇ, ਵਧੀਆ ਕੀਤਾ ਹੈ ਤੇ ਇਹਨਾਂ ਨੇ ਦੱਸਿਆ, ਮੈਡੀਸਨ ਦੱਸੀ ਹੈ, ਉਹ ਖਾਣੀ ਪਏਗੀ ਪਹਿਲਾਂ।
ਅੱਛਾ ਅੱਛਾ, ਕਿਵੇਂ ਲੱਗਦਾ ਕੈਂਪ ਤੁਹਾਨੂੰ ਇਹ?
ਵਧੀਆ ਲੱਗਦਾ ਸੀ, ਦੂਜੀ ਵਾਰ ਆਏ ਹਾਂ। ਪਹਿਲਾਂ ਮੈਂ ਆਪਣੀਆਂ ਜਿਹੜੀਆਂ ਮੇਰੇ ਦਾੜਾਂ ਖਰਾਬ ਸੀ, ਮੈਂ ਉਹ ਕਢਵਾਈਆਂ ਨੇ ਤੇ ਤਾਂ ਹੀ ਮੈਂ ਹੁਣ ਦੂਜੀ ਵਾਰ ਆਈ ਹਾਂ।
ਓਕੇ,
ਆਪਣੀ ਸਿਸਟਰ ਨੂੰ ਵੀ ਅਸੀਂ ਬੁਲਾਇਆ ਹੈ, ਉਹ ਵੀ ਆਏ ਨੇ, ਉਹਨਾਂ ਨਾਲ ਆਏ।
ਅੱਛਾ, ਕਿੰਨੇ ਪੈਸੇ ਲੈ ਲਏ ਤੁਹਾਡੇ ਤੋਂ?
ਕੋਈ ਪੈਸੇ ਨਹੀਂ ਲੱਗੇ, ਬਿਲਕੁਲ ਫ੍ਰੀ।
ਫ੍ਰੀ ਹੈ? ਤੇ ਕਈ ਕਿਤੇ ਇੱਦਾਂ ਤਾਂ ਨਹੀਂ ਕਿਤੇ ਵੀ ਕਹਿ ਤਾ ਕਿਸੇ ਨੇ ਵੀ ਤੁਸੀਂ ਫ੍ਰੀ ਕਹਿ ਦਿਓ?
ਨਹੀਂ ਨਹੀਂ, ਹਾਂਜੀ ਠੀਕ ਹੈ, ਬਿਲਕੁਲ।
ਠੀਕ ਹੈ ਨਾ? ਇਹ ਲੱਗਣਾ ਚਾਹੀਦਾ ਕੈਂਪ।
ਹਾਂਜੀ, ਜ਼ਰੂਰ ਲੱਗਣੇ ਚਾਹੀਦੇ ਨੇ।
ਇਹ ਜ਼ਰੂਰਤਮੰਦਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ ਇਹਦੇ?
ਕਿ ਜ਼ਰੂਰਤਮੰਦਾਂ ਨੂੰ ਆਉਣਾ ਚਾਹੀਦਾ ਹੈ, ਇਸ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਹੈ।
ਹਨਾ, ਬਿਲਕੁਲ ਬਿਲਕੁਲ, ਹਨਾ, ਕੋਈ ਬੰਦੇ ਘਰੇ ਬੈਠੇ ਨੇ ਨਾ, ਦੇਖਣ ਕਿਸੇ ਦੀ ਜਾੜ ਜਾਂ ਦੰਦ ਜਾਂ ਕੋਈ ਵੀ ਜਵਾੜੇ ਦਾ, ਹਨਾ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ।
Thank you ਭੈਣ ਜੀ।
ਠੀਕ।
ਇਹ ਸਾਡੀ ਭੈਣ ਜੀ ਨੇ ਦੱਸਿਆ ਵੀ ਜਾਣੀ ਕਿ ਜਿਹੜੇ ਲੋਕਾਂ ਨੂੰ ਲੋੜ ਆ ਅੱਜ ਦੇ ਟਾਈਮ 'ਚ ਨਾ, ਕਿਉਂਕਿ ਅੱਜ ਜੇ ਕਿਸੇ ਦੀ ਜਾੜ ਜਾਂ ਦੰਦ ਦੁਖਦੇ ਨੇ ਜਾਂ ਕਿਸੇ ਦੀ ਪ੍ਰੋਬਲਮ ਆ, ਉਹ ਜ਼ਰੂਰ ਆ ਕੇ ਹੈ ਨਾ ਇੱਥੇ ਆਪਦਾ ਕਰਵਾਉਣ ਇੱਥੇ, ਕਿਉਂਕਿ ਫ੍ਰੀ ਮੈਡੀਕਲ ਕੈਂਪ ਜਿਹੜਾ ਫ੍ਰੀ ਆ, ਜਿਹੜਾ ਦੰਦਾਂ ਦਾ ਲੱਗਦਾ ਨਾ, ਫ੍ਰੀ ਕੈਂਪ ਲੱਗਦਾ, ਉਹਦਾ ਕਰਵਾਇਆ ਜਾ ਰਿਹਾ, ਕਿਉਂਕਿ ਇਹਨਾਂ ਦਾ ਵੱਡੀ ਪੱਧਰ 'ਤੇ ਬਾਈ ਜੀ ਉਹਨਾਂ ਦਾ ਵੱਲੋਂ ਹਰ ਮਹੀਨੇ ਦੀ ਮਹੀਨੇ ਜਿਹੜਾ ਕੈਂਪ ਆ ਉਹ ਲੱਗਦਾ, ਕਿਉਂਕਿ 11 ਤਰੀਕ ਦਾ ਜਰਗ ਹੁੰਦਾ ਨਾ, 5 ਤਰੀਕ ਦਾ ਘੁਡਾਣੀ ਮਕਸੂਦੜਾ ਰੋਡ 'ਤੇ ਉੱਥੇ ਲੱਗਦਾ।
ਸੀਡੀ ਸੀਡੀਆਂ।
ਅਤੇ ਇਹ ਇਹਨਾਂ ਦੀ ਟੀਮ ਬਹੁਤ ਵਧੀਆ ਇਸ ਚੀਜ਼ ਦੇ ਅਹਿਸਾਸ ਕਰਾਉਂਦੀ ਹੈ, ਕਿਉਂਕਿ ਕਈਆਂ ਦਾ ਦੇਖੋ ਤੁਸੀਂ ਮੇਰੇ ਸਾਹਮਣੇ ਡਾਕਟਰ ਸਾਹਿਬ ਬਣਾ ਰਹੇ ਨੇ ਕਿ ਦੰਦਾਂ ਦੀ ਅਲਾਈਨਮੈਂਟ ਆ ਜਾਂ ਦੰਦਾਂ ਦਾ ਜਵਾੜੇ ਦਾ ਕੈਂਪ ਲੱਗਦਾ, ਉਹ ਜਵਾੜਾ ਲੱਗਦਾ, ਉਹਦਾ ਬਹੁਤ ਪ੍ਰੋਸੀਜਰ ਹੁੰਦੇ ਨੇ ਨਾ, ਬਹੁਤ ਤਰ੍ਹਾਂ ਦੀ, ਇੱਕੋ ਲਖਤ ਨਹੀਂ ਵੀ ਉਹ ਚੱਕ ਕੇ ਲਾ ਦੇਣਾ ਹੁੰਦਾ, ਕਿਉਂਕਿ ਇਹ ਟੀਮ ਇਹਨਾਂ ਦੀ ਪੂਰੀ ਆਉਂਦੀ ਆ।
ਸਿਰਥਲਾ ਪਿੰਡ ਹੈ ਜੀ।
ਸਿਰਥਲਾ ਭਲੇਰ।
ਹਾਂਜੀ।
ਅਤੇ ਕੀ ਪ੍ਰੋਬਲਮ ਆ?
ਦੰਦ ਲਵਾਉਣੇ ਆ ਜੀ।
ਦੰਦ ਲਵਾਉਣੇ ਨੇ, ਖਰਾਬ ਹੋਏ ਨੇ?
ਹਾਂਜੀ। ਹਾਂਜੀ।
ਅਤੇ ਕੀ ਕਹਿੰਦੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਆਈ ਕਿਹਾ ਅਗਲੇ ਨੂੰ ਕਹਿੰਦਾ ਮਹੀਨੇ ਲੱਗ ਜਾਣਗੇ ਜੀ।
ਅੱਛਾ, ਚਲੋ ਉਹ ਤਾਂ ਪ੍ਰੋਸੀਜਰ ਹੁੰਦੇ ਨੇ, ਹੈ ਨਾ।
ਹਾਂਜੀ।
ਤੁਹਾਨੂੰ ਕਿੱਥੋਂ ਪਤਾ ਲੱਗਿਆ?
ਸਾਨੂੰ ਜੀ ਤੁਹਾਡੇ ਪਿੰਡੋਂ ਹੀ ਪਤਾ ਲੱਗਿਆ, ਜਰਗ ਤੋਂ ਹੀ ਪਤਾ ਲੱਗਿਆ ਜੀ।
ਜਰਗ ਤੋਂ ਪਤਾ ਲੱਗਿਆ।
ਹਾਂਜੀ।
ਅਤੇ ਅੱਜ ਪਹਿਲੀ ਵਾਰ ਆਏ ਕਿ ਦੂਜੀ ਵਾਰ?
ਨਾ, ਮੈਨੂੰ ਹੋ ਗਏ 6, 7, 8 ਗੇੜੇ।
7-8 ਗੇੜੀ ਹੋ ਗਈ।
ਹਾਂਜੀ।
ਫਿਰ ਕੀ ਕਹਿੰਦੇ ਡਾਕਟਰ ਸਾਹਿਬ ਅੱਜ?
ਅੱਜ ਨਹੀਂ, ਗਾਹਾਂ ਵਾਲੇ ਲੱਗਣਗੇ ਜੀ, ਅਜੇ ਕੱਚੇ ਕਰ ਰਹੇ ਨੇ ਅੱਜ।
ਓਕੇ, ਕਿਉਂਕਿ ਬਾਈ ਜੀ ਇਹਨਾਂ ਦਾ ਵੀ ਪ੍ਰੋਸੀਜਰ ਹੁੰਦਾ, ਪਹਿਲਾਂ ਨਾਪਾ ਲੈਂਦੇ ਨੇ, ਫਿਰ ਉਹਨੂੰ ਕੱਚਾ ਕਰਨਾ ਜਾਂ ਹੋਰ ਬਹੁਤ ਪ੍ਰੋਸੀਜਰ ਨੇ ਇਹਦੇ, ਹੈ ਨਾ।
ਹਾਂਜੀ।
ਤੁਹਾਡੇ ਕਿੰਨੇ ਪੈਸੇ ਲੈ ਲਏ?
ਇਹ ਤੋਂ ਕੋਈ ਪੈਸਾ ਨਹੀਂ ਲਿਆ ਜੀ।
ਫ੍ਰੀ ਆ ਬਾਈ ਜੀ?
ਹਾਂਜੀ।
ਕੀ ਲੋਕਾਂ ਨੂੰ ਕਹਿਣਾ ਚਾਹੋਗੇ ਇੱਥੋਂ?
ਠੀਕ ਹੈ ਜੀ, ਫ੍ਰੀ ਆ ਜੀ, ਦੇ ਰਹੇ ਨੇ, ਜਰਗ ਵੱਲੋਂ ਹੁੰਦਾ ਘੁਡਾਣੀ ਕਰ।
ਬਾਈ ਜੀ, ਗੱਲ ਇਹ ਆ ਵੀ ਸਭ ਤੋਂ ਵੱਡਾ ਜੇ ਤੁਸੀਂ ਜਾਂਦੀ ਸਾਰ ਪਹਿਲਾਂ ਤੁਹਾਡੀ ਜੇਬ ਤੇ ਥਰਮਾਮੀਟਰ ਧਰਿਆ ਹੁੰਦਾ ਵੀ ਕਿੰਨੇ ਪੈਸੇ ਲੈਣੇ ਨੇ, 500, 1000।
ਹਾਂਜੀ। ਹਾਂਜੀ।
ਅੱਜ ਤੁਹਾਡੇ ਪਿੰਡ ਕੋਲ ਫ੍ਰੀ ਚੈੱਕਅਪ ਹੁੰਦਾ ਨਾ, ਫ੍ਰੀ ਤੁਹਾਡੀ ਟ੍ਰੀਟਮੈਂਟ ਹੁੰਦੀ ਆ।
ਹਾਂਜੀ। ਹਾਂਜੀ।
ਇਹਦੇ ਬਾਰੇ ਤੁਹਾਨੂੰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਲੋਕਾਂ ਨੂੰ ਕਹਿੰਦੇ ਹਾਂ ਵੀ ਭਾਈ ਇੱਥੇ ਕੰਮ ਕਰਾਓ, ਡਾਕਟਰਾਂ ਦੇ ਜਾਣ ਦੀ ਜ਼ਰੂਰਤ ਨਹੀਂ ਪੈਸਾ ਦੇਣ।
ਬਿਲਕੁਲ ਬਿਲਕੁਲ, ਇਹਦਾ ਬੈਨੀਫਿਟ ਲਓ ਨਾ।
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਇਹ ਜਰਨੈਲ ਸਿੰਘ ਨੇ ਸਿਰਥਲੇ ਤੋਂ।
ਹਾਂਜੀ।
ਇਹ ਬਾਈ ਜਰਨੈਲ ਸਿੰਘ ਹੋਣੀ ਨੇ ਸਿਰਥਲੇ ਤੋਂ, ਜਿਹੜੇ ਆਪਦਾ ਟ੍ਰੀਟਮੈਂਟ ਕਰਾ ਰਹੇ ਨੇ ਦੰਦਾਂ ਦਾ, ਜੜ ਜਵਾੜੇ ਦਾ ਜਾਂ ਕੁਛ ਹੋਰ, ਕਿਉਂਕਿ ਇਹ ਵੱਡੀਆਂ ਗੱਲਾਂ ਨੇ ਬਾਈ ਜੀ, ਕਿਉਂਕਿ ਵੱਡੇ ਨੇ। ਆ ਦੇਖੋ ਟ੍ਰੀਟਮੈਂਟ ਇੱਥੇ ਨਾਲ ਦੀ ਨਾਲ ਹੀ ਇਹਨਾਂ ਦਾ ਇੱਕ ਹਸਪਤਾਲ ਦਾ ਰੂਪ ਧਾਰਿਆ ਹੋਇਆ ਹਨਾ, ਇਹ ਸਾਰਾ ਸਿਸਟਮ ਇੱਥੇ ਬਣਾਉਂਦੇ ਨੇ। ਤੇ ਕਿਉਂਕਿ ਮੈਡਮ ਅੱਜ ਕਿੰਨੇ ਜਵਾੜੇ ਲੱਗਣੇ ਨੇ ਇੱਥੇ?
5 ਤੋਂ 6 ਲੱਗ ਜਾਣਗੇ।
5 ਤੋਂ 6 ਲੱਗਣੇ ਨੇ, ਜਿਨ੍ਹਾਂ ਦਾ ਪਹਿਲਾਂ ਆਪਾਂ ਨਾਪ ਲੈਤਾ ਹੋਇਆ ਸੀ ਨਾ।
ਹਾਂਜੀ। ਹਾਂਜੀ ਹਾਂਜੀ।
ਚਲੋ ਅੱਜ ਜਾਣੀ ਕਿ ਉਹਨਾਂ ਦੇ ਲੱਗ ਜਾਣਗੇ ਨਾ।
ਹਾਂਜੀ ਹਾਂਜੀ।
ਤੇ ਹੋਰ ਲੋਕਾਂ ਨੂੰ ਕੀ ਮੈਸੇਜ ਹੈ ਇੱਥੋਂ ਨਾ ਪਬਲਿਕ ਨੂੰ?
ਉਹੀ ਮੈਸੇਜ ਹੈ ਕਿ ਪਿੰਡਾਂ ਦੇ ਲੋਕਾਂ ਨੂੰ, ਜਿਵੇਂ ਜਿਸ ਜਿਸ ਨੂੰ ਲੱਗਦਾ ਉਹਨਾਂ ਦੇ ਦੰਦਾਂ 'ਚ ਤਕਲੀਫ ਹੈਗੀ, ਦਰਦ ਹੈਗੀ ਹੈ, ਤੇ ਬਾਅਦ 'ਚ ਐਂਡ 'ਚ ਕਢਾਉਣ ਤੋਂ ਪਹਿਲਾਂ ਹੀ ਉਹਦਾ ਇਲਾਜ ਕਰਾ ਲਓ।
ਹਾਂ,
ਜੇ ਬਚ ਸਕਦੇ ਦੰਦ ਤੇ ਬਚਾਉਣਾ ਉਹਨਾਂ ਨੂੰ ਬੈਟਰ ਹੈ। ਤੇ ਲੋਕਾਂ ਨੂੰ ਲੱਗਦਾ ਕਿ ਦੰਦ ਕਢਾਉਣ ਨਾਲ ਦੂਜੀ ਪਲੇਟ ਲੱਗ ਜਾਂਦੀ ਹੈ।
ਕਈ ਕਈ ਵਾਰ ਇੱਦਾਂ ਹੁੰਦਾ ਮੈਡਮ, ਇੱਥੋਂ ਨਾ ਕਈ ਕੈਂਪਾਂ ਤੋਂ ਡਰਦੇ ਨੇ ਵੀ ਕਿਤੇ ਕੋਈ ਗਲਤ ਨਾ ਹੋ ਜਾਵੇ ਨਾ, ਇਹਨਾਂ ਬਾਰੇ ਕੀ ਕਹਿਣਾ?
ਨਹੀਂ ਨਹੀਂ, ਇੱਥੇ ਪੂਰੇ ਟ੍ਰੇਨਡ ਡਾਕਟਰਸ ਆਉਂਦੇ ਨੇ ਤੇ ਸੁਪਰਵਾਈਜ਼ ਵੀ ਕਰਦੇ ਨੇ ਸਾਰੇ, ਤੇ ਕੋਈ ਗਲਤ ਨਹੀਂ ਹੁੰਦਾ ਕੰਮ ਇੱਥੇ।
Thank you. ਇਹ ਸਾਡੀ ਭੈਣ ਜਿਹੜੀ ਤੁਹਾਡੀ ਲੱਗੇ ਮੈਡਮ, ਇਹਨਾਂ ਨੇ ਕਿਉਂਕਿ ਦੱਸਿਆ ਇਹਨਾਂ ਨੇ ਤੁਹਾਨੂੰ, ਤੁਸੀਂ ਡਰਨ ਦੀ ਲੋੜ ਨਹੀਂ, ਤੁਸੀਂ ਆਓ ਆਪਦੇ ਦੰਦ ਜਾੜ੍ਹਾਂ ਦਿਖਾਓ ਹੈ ਨਾ, ਤੁਹਾਡਾ ਫ੍ਰੀ ਹੀ ਇਹਦੇ ਵਿੱਚ ਇਲਾਜ ਕੀਤਾ ਜਾਂਦਾ। ਕਿਉਂਕਿ ਦੇਖੋ ਜੋ ਵੀ ਇੱਥੇ ਜਵਾੜੇ ਦਾ ਜਾਂ ਦੰਦਾਂ ਦਾ ਜਾਂ ਜਾੜ੍ਹਾਂ ਦਾ ਕੱਢਣ ਦਾ ਜਾਂ ਕੋਈ ਪ੍ਰੋਬਲਮ ਆ, ਉਹਦੇ ਹੱਲ ਕੀਤਾ ਜਾਂਦਾ। ਕਿਉਂਕਿ ਇਹਨਾਂ ਦੇ ਜਿਹੜੇ ਪੜ੍ਹੇ ਲਿਖੇ ਨੇ, ਸਾਰੀ ਟੀਮ ਇਹਨਾਂ ਦੀ ਲੁਧਿਆਣੇ ਤੋਂ ਆਉਂਦੀ ਹੈ। ਇਹਨਾਂ ਦੀ ਬਹੁਤ ਵਧੀਆ ਇੱਕ ਬੰਦੇ ਨੂੰ ਹਰ ਇੱਕ ਨੂੰ ਹਰ ਇੱਕ ਦੇ ਤਰੀਕੇ ਨਾਲ ਗਾਈਡੈਂਸ ਕਰਕੇ ਉਹਨਾਂ ਦਾ ਟਰੀਟਮੈਂਟ ਕੀਤਾ ਜਾਂਦਾ। ਕਿਉਂਕਿ ਇਹ ਪੂਰੀ ਟੀਮ 5 ਤਰੀਕ ਨੂੰ ਘੁਡਾਣੀ ਕਲਾਂ,
ਜੀ ਬਾਹਰ ਕੱਢੋ ਆਂਟੀ। ਸੱਜੇ ਖੱਬੇ ਕਰ ਲਓ।
उनका हुआ नहीं था।
ਤਾਲੂ ਤੇ ਲਗਾਓ, ਤਾਲੂ ਤੇ ਲਾਓ, ਸੱਜੇ ਖੱਬੇ ਕਰੋ,
5 ਤਰੀਕ ਨੂੰ ਘੁਡਾਣੀ ਕਲਾਂ, 11 ਤਰੀਕ ਨੂੰ ਜਰਗ, 28 ਤਰੀਕ ਨੂੰ ਖੰਨੇ ਇਹ ਆਉਂਦੀ ਆ। ਜ਼ਰੂਰ ਤੁਸੀਂ ਇਹਦਾ ਲਾਹਾ ਉਠਾਇਆ ਕਰੋ, ਕਿਉਂਕਿ ਇਹਨਾਂ ਦੇ ਜਿਹੜੇ ਸਾਡੇ ਟੀਮ ਦੇ ਮੈਂਬਰ ਨੇ ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਦਾ ਲਾਹਾ ਲਓ ਕੈਂਪਾਂ ਦਾ, ਕੋਈ ਫ੍ਰੀ ਆ, ਕੋਈ ਇੱਦਾਂ ਨਹੀਂ ਹੈਗਾ ਵੀ ਜੋ ਉੱਦਾਂ ਅਗਲੇ ਨੂੰ ਕੱਢ ਲੈਂਦੇ ਨੇ ਨਾ।
ਬੰਦ ਕਰੋ, ਕੰਗਣ ਲੈ ਲਓ।
ਕਿਉਂਕਿ ਤੁਸੀਂ ਲਾਹਾ ਉਠਾਓ ਇਹਨਾਂ ਕੈਂਪਾਂ ਦਾ। ਕਿਉਂਕਿ ਦੇਖੋ ਜਵਾੜਾ ਜੇ ਦੰਦ ਗਈ, ਦੰਦ ਜੜ੍ਹ ਚਲੇ ਗਿਆ, ਸਵਾਦ ਚਲੇ ਜਾਂਦਾ ਖਾਣ ਦਾ, ਅੱਖਾਂ ਚਲੇ ਗਈਆਂ, ਜਹਾਨ ਚਲੇ ਜਾਂਦਾ। ਤੇ ਇਹ ਕੈਂਪ ਪੂਰਾ ਹਰ ਇੱਕ ਮਹੀਨੇ ਦੀ ਤਰੀਕ ਨੂੰ ਲੱਗਦਾ, ਤੁਸੀਂ ਇਸ ਕੈਂਪ ਦਾ ਲਾਹਾ ਜ਼ਰੂਰ ਉਠਾਇਆ ਕਰੋ। ਪੂਰੀ ਬੱਸ ਸਾਡੀ ਹਸਪੀਟਲ ਦਾ ਰੂਪ ਧਾਰੀ ਹੋਈ ਹੈ ਨਾ ਪੂਰੀ ਗੱਡੀ, ਇਹਦੇ ਵਿੱਚ ਟ੍ਰੀਟਮੈਂਟ ਹੁੰਦਾ। ਤੇ ਮੈਡਮ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਹੋ?
हाँ जी, हाँ जी।
ਤੇ ਅੱਜ ਕਿੰਨੇ ਕੁ ਮਰੀਜ਼ਾਂ ਦਾ ਟ੍ਰੀਟਮੈਂਟ ਹੁੰਦਾ ਤੁਹਾਡੇ ਕੋਲ?
हमारे पास 15 से 20 पेशेंट तक का हो जाता है।
ਓਕੇ, ਤੇ ਆਉਂਦੇ ਨੇ ਸਾਰੇ?
हाँ जी, हाँ जी, सारे आते हैं, खुश होके आते हैं।
ਲੋਕ ਕੁਛ ਡਰੇ ਬੈਠੇ ਨੇ, ਉਹਨਾਂ ਨੂੰ ਕੀ ਮੈਸੇਜ ਆਪ ਜੀ ਵੱਲੋਂ? ਕਿਉਂਕਿ ਆਉਂਦੇ ਨਹੀਂ, ਅਗਲਾ ਕਹਿੰਦਾ ਪਤਾ ਨਹੀਂ ਦੰਦ ਜਾੜ੍ਹ ਹੀ ਨਾ ਕੱਢ ਦੇਣ।
नहीं नहीं, ऐसा तो नहीं है, आज ही।
ਟ੍ਰੀਟਮੈਂਟ ਵਧੀਆ ਹੁੰਦਾ ਨਾ?
हाँ जी, हाँ जी, ट्रीटमेंट तो बढ़िया होता है, पर आज ही पेशेंट थोड़े कम है।
ਕਿਉਂਕਿ ਮੈਂ ਤਾਂ ਪੁੱਛਦਾ ਨਾ, ਕਿਉਂਕਿ ਆਪਾਂ ਐਡੀ ਦੂਰੋਂ ਆਉਂਦੇ ਹੋ ਤੁਸੀਂ ਟੀਮ ਲੈ ਕੇ ਵੀ, ਹੈ ਨਾ, ਜਦੋਂ ਨਾ ਮਰੀਜ਼ ਹੋਣ ਫਿਰ ਮਨ ਤੇ ਲੱਗਦੀ ਹੈ।
हाँ जी, पता नहीं अब क्यों नहीं आते पेशेंट।
ਓਕੇ, ਕਿਉਂਕਿ ਇਹ ਬਾਈ ਜੀ, ਜੇ ਕਿਸੇ ਨੂੰ ਦੰਦ ਜਾੜ ਦੀ ਪ੍ਰੋਬਲਮ ਆ, ਉਹ ਜ਼ਰੂਰ ਆਓ, ਹੈ ਨਾ। ਤਾਂ ਦੇਖੋ, ਆਹ ਟ੍ਰੀਟਮੈਂਟ ਚੱਲ ਰਿਹਾ ਇਹਦੇ ਵਿੱਚ ਬੱਸ 'ਚ ਸਾਰੇ, ਕਿਉਂਕਿ ਜੇ ਤੁਸੀਂ ਆਓਗੇ ਤਾਂ ਹੀ ਤੁਸੀਂ ਫਾਇਦਾ ਲਓ ਨਾ, ਕਿਉਂਕਿ ਇੰਨੇ ਡਾਕਟਰਾਂ ਦਾ, ਆਇਆਂ ਦਾ, ਸਾਰਿਆਂ ਦਾ, ਸਟਾਫ ਦਾ, ਏਡੇ ਵੱਡੇ ਉਪਰਾਲੇ ਕਰੇ ਦਾ ਵੀ ਤਦੇ ਫਾਇਦਾ ਹੁੰਦਾ ਜੇ ਤੁਸੀਂ ਆਪ ਆਓਗੇ, ਹੈ ਨਾ। ਜ਼ਰੂਰ ਲਾਹਾ ਲਓ। ਪਿੰਡ ਜਰਗ ਨੇੜੇ ਇਸੜੂ, ਹੈ ਨਾ, ਖੰਨੇ ਦੇ ਰੋਡ ਤੇ ਆ, ਖੰਨਾ ਮਲੇਰਕੋਟਲਾ ਰੋਡ ਤੇ ਪਿੰਡ ਜਰਗ ਆ। ਉੱਥੇ ਹਰ 11 ਤਰੀਕ ਨੂੰ ਕੈਂਪ ਲੱਗਦਾ ਜਿਹੜਾ, ਤੇ 5 ਤਰੀਕ ਨੂੰ ਘੁਡਾਣੀ ਕਲਾਂ, 28 ਤਰੀਕ ਨੂੰ ਖੰਨੇ ਵਿਖੇ ਲੱਗਦਾ। ਇਹਦਾ ਲਾਹਾ ਲਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਆ?
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੀਕ ਠਾਕ ਹੈ।
ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਆਪਾਂ ਇੱਥੋਂ ਕਈ ਵਾਰ ਵੀਡੀਓ ਪਾਈਆਂ ਨੇ, ਹਨਾ, ਲੋਕਾਂ ਦੇ ਅੰਦਰ ਅਵੇਅਰਨੈਸ ਨਹੀਂ ਜਾਂਦੇ। ਡਾਕਟਰ ਸਾਡੀਆਂ ਕੁੜੀਆਂ ਨੇ ਜਿਹੜੀਆਂ ਮੈਡੀਕਲ ਕਾਲਜ ਦੀਆਂ ਆਈਆਂ ਹੋਈਆਂ, ਉਹਨਾਂ ਨੇ ਵੀ ਕਿਹਾ ਨਾ, ਲੋਕ ਜਿੰਨਾ ਹੋਣਾ ਚਾਹੀਦਾ ਓਨਾ ਇਕੱਠ ਹੁੰਦਾ ਨਹੀਂ, ਕਾਰਨ?
ਕਾਰਨ ਜੀ, ਇੱਕ ਤਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਲੋਕ ਇੰਨੇ ਡਾਕਟਰ ਪੜ੍ਹੇ ਲਿਖੇ ਨੇ।
ਹਾਂ, ਬਿਲਕੁਲ।
ਹੈ ਜੀ, ਤੇ ਲੋਕ, ਮੈਂ ਤਾਂ ਹੁਣ ਵੀ ਕੋਈ ਉਲਾਂਭਾ ਦਿੰਦਾ ਸੀ, ਮੈਂ ਕਿਹਾ ਵੀ ਐਡੇ ਕੁਆਲੀਫਾਈਡ ਡਾਕਟਰ ਆਉਂਦੇ ਨੇ।
ਬਿਲਕੁਲ।
ਹਾਂ, ਤੁਸੀਂ ਇੱਕ RMP ਤੋਂ ਜਾ ਕੇ ਪੈਸੇ 5-500 ਰੁਪਇਆ ਦੇ ਕੇ ਉੱਥੇ ਤੁਹਾਡਾ ਮਨ ਨੂੰ ਤਸੱਲੀ ਹੁੰਦੀ ਆ। ਇੱਥੇ ਫ੍ਰੀ ਸਭ ਕੁਝ ਕਰਦੇ ਆ, ਇੱਥੇ ਤੁਹਾਡਾ ਮਨ ਨਹੀਂ ਟਿਕਦਾ। ਸਮਝ ਨਹੀਂ ਲੱਗਦੀ ਵੀ ਕੀ ਕਰਨਾ, ਕਿਸੇ ਤੋਂ ਕੋਈ ਪੈਸਾ ਨਹੀਂ, ਕੋਈ 10 ਰੁਪਏ ਫੀਸ ਵੀ ਨਹੀਂ ਅਸੀਂ ਭਰਵਾਉਂਦੇ।
ਬਿਲਕੁਲ, ਬਿਲਕੁਲ।
ਬਾਕੀ ਜੇ ਜਬਾੜਾ ਕਿਸੇ ਕੋਲ ਨਹੀਂ ਹੈਗੀ, ਉਹ ਜਬਾੜਾ ਵੀ ਅਸੀਂ ਕਹਿੰਦੇ ਹਾਂ, ਚਲੋ ਸਰਪੰਚ ਸਾਹਿਬ ਆਪੇ ਦੇ ਦੇਣਗੇ।
ਪੈਸੇ ਹੈਗੇ ਆ। ਬਾਈ ਜੀ, ਮੈਂ ਇੱਥੇ ਦੱਸਣਾ ਚਾਹੁੰਦਾ, ਕਿਉਂਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਮਹੀਨੇ ਅਸੀਂ ਕੀਤੀ ਸੀਗੀ ਇੱਥੇ ਇੰਟਰਵਿਊ, ਉਹਦੇ ਵਿੱਚ ਕੋਈ 10,000 ਰੁਪਏ ਦਾ ਜਬਾੜਾ ਦੱਸਦੇ, ਕੋਈ 12 ਦਾ, ਕੋਈ 5 ਦਾ। ਇੱਥੇ ਯਾਰ ਫ੍ਰੀ ਲੱਗਦਾ, ਤੁਸੀਂ ਲਾਹਾ ਨਹੀਂ ਲੈ ਸਕਦੇ? ਕੀ ਇਹਨਾਂ ਚੀਜ਼ਾਂ ਦਾ ਲਾਹਾ, ਲਾਹਿਆਂ ਦਾ ਪੈਸਿਆਂ ਦਾ ਕੀ ਭਾਅ, ਹਨਾ? ਕਿਉਂਕਿ ਬਾਈ ਜੀ ਉਹਨਾਂ ਦਾ ਵੀ ਇਹੀ ਕਹਿਣਾ। ਬਾਈ ਜੀ, ਮੈਸੇਜ ਕੀ ਦੇਣਾ ਚਾਹੁੰਦੇ ਹੋ ਇੱਥੋਂ, ਆਪਾਂ ਲੋਕਾਂ ਤੱਕ ਕੀ ਮੈਸੇਜ ਚਾਹੀਏ? ਕਿਉਂਕਿ ਦੇਖੋ, ਆਪਣੇ ਗੁਰੂ ਘਰ ਨੇ, ਇੰਨੇ ਗੁਰਦੁਆਰੇ ਨੇ ਜਾਂ ਹੋਰ ਨੇ, ਮੰਦਰ ਮਸੀਤਾਂ ਨੇ, ਚਾਹੇ ਕਿਸੇ ਵੀ ਧਰਮ ਦਾ, ਹਨਾ, ਉਹਨਾਂ ਨੂੰ ਹੋਕਾ ਦੇਣਾ ਚਾਹੀਦਾ ਸਮਾਜ ਪ੍ਰਤੀ, ਹਨਾ? ਬਣਦਾ ਨਹੀਂ ਫਰਜ਼?
ਪੂਰਾ ਫਰਜ਼ ਬਣਦਾ ਜੀ, ਕੋਈ ਆਪਦੇ ਆਪਦੇ ਅੱਡੇ ਬਣਾਈ ਬੈਠੇ ਆ, ਕੋਈ ਭਲਾਈ ਵਾਲੀ ਤਾਂ ਗੱਲੇ ਨਹੀਂ ਕੋਈ ਕਰਦਾ।
ਹਾਂ, ਸਮਾਜ ਭਲਾਈ, ਇਨਸਾਨੀਅਤ ਦੀ ਇਹ ਬਾਈ ਜੀ ਹੋਣੀ ਦੀ, ਬਾਈ ਹਰਮਿੰਦਰ ਉਹਨਾਂ ਦੀ ਟੀਮ ਦੇ ਨੇ, ਕਿਉਂਕਿ ਇਹ ਸਾਰੇ ਇੱਥੇ ਬੰਦੇ ਸਾਡੇ ਜਿੰਨੇ ਵੀ ਵੀਰ ਨੇ ਇੱਥੇ ਬੈਠੇ ਨੇ ਨਾ, ਸਾਰੇ ਇਹਨਾਂ ਦਾ ਦਾਇਰਾ ਚਲਾਉਂਦੇ ਨੇ, ਕਿਉਂਕਿ ਇਹਨਾਂ ਦੀ ਦੇਖ ਰੇਖ ਹੁੰਦੀ ਆ।
ਕੋਈ ਨਹੀਂ, ਆਪਦੇ ਆਪਦੇ ਬਸ।
ਕਈ ਵਾਰ ਬਾਈ ਹਰਮਿੰਦਰ ਜਾਂ ਬਾਹਰ ਹੁੰਦਾ ਜਾਂ ਕਿਤੇ ਜਾਣਾ ਆਉਣਾ ਹੁੰਦਾ, ਵੱਡੀਆਂ ਗੱਲਾਂ ਨੇ, ਹਨਾ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਜਰਗ ਹੈ ਜੀ।
ਜਰਗਿਆ। ਕੀ ਨਾਮ ਆ, ਸ਼ੁਭ ਨਾਮ ਤੁਹਾਡਾ?
ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਤੁਸੀਂ ਅੱਜ ਮੇਰੇ ਖਿਆਲ ਨਾਲ ਦੰਦ ਜਾੜ੍ਹਾਂ ਦਿਖਾਈਆਂ ਨੇ?
ਹਾਂ ਜੀ।
ਕੀ ਪ੍ਰੋਬਲਮ ਸੀ ਤੁਹਾਡੇ?
ਮੇਰੇ ਦੰਦ ਉੱਪਰਲੇ ਲਵਾਉਣੇ ਨੇ ਦੁਬਾਰਾ।
ਉੱਪਰਲੇ ਲਵਾਉਣੇ ਨੇ। ਕਿਵੇਂ ਲੱਗੀ ਇਹਨਾਂ ਦੀ ਟ੍ਰੀਟਮੈਂਟ ਅੱਜ ਤੁਹਾਡਾ ਕੀਤਾ ਕੁਛ?
ਵਧੀਆ ਲੱਗੀ।
ਅੱਛਾ, ਕੀ ਉਹ ਕਰਨ ਕੀ ਕਹਿੰਦੇ ਅੱਜ ਦੰਦਾਂ ਬਾਰੇ ਕੀ ਕਹਿੰਦੇ?
ਦੰਦਾਂ ਦਾ ਜੀ ਹੁਣ ਮੇਚ ਲਿਆ ਜੀ ਉਹਨਾਂ ਨੇ, ਬਾਅਦ ਚ ਦੇਖਦੇ ਆ ਵੀ ਉਹ।
ਬਿਲਕੁਲ ਬਿਲਕੁਲ ਬਾਈ ਜੀ, ਕਿਉਂਕਿ ਜੇ ਮੇਚ ਕੇਰਾਂ ਲੈ ਲਿਆ ਨਾ, ਮੇਚ ਤੋਂ ਬਾਅਦ ਉਹਦੀ ਬਣਦੀ ਆ ਹਨਾ, ਪ੍ਰੋਸੀਜਰ ਹੁੰਦੇ ਨੇ ਹਨਾ ਸਾਰਿਆਂ ਦੇ। ਤੇ ਆਮ ਜਿਵੇਂ ਲੋਕ ਡਰਦੇ ਮਾਰੇ ਨਹੀਂ ਦਿਖਾਉਣ ਆਉਂਦੇ, ਪਤਾ ਨਹੀਂ ਦੰਦ ਜਾੜ੍ਹਾਂ ਕੱਢ ਕੇ ਹੀ ਰੱਖ ਦੇਣਗੇ।
ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਤੁਹਾਡਾ ਤਾਂ ਨਹੀਂ ਕੋਈ ਦੰਦ ਕੱਢਿਆ ਇਹਨਾਂ ਨੇ?
ਨਾ ਜੀ ਨਾ, ਮੇਰਾ ਕੋਈ ਨਹੀਂ।
ਪੁੱਛ ਕੇ ਹੀ ਕੱਢਣਗੇ।
ਉਹ ਤਾਂ ਹੈ ਹੀ।
ਬਾਈ ਜੀ ਡਰੋ ਨਾ, ਕਹਿੰਦੇ ਦੰਦ ਜਾੜ ਇਹ ਦੇਖ ਕੇ ਹੀ ਕੱਢਣਗੇ, ਊਂ ਨਹੀਂ ਦੰਦ ਜਾੜ੍ਹਾਂ ਕੱਢ ਕੇ ਨਹੀਂ ਰੱਖਦੇ ਕਿਸੇ ਦੀਆਂ, ਕਿਉਂਕਿ ਇੱਥੇ ਤੁਸੀਂ ਡਰ ਦੇ ਭੈ ਨੂੰ ਖਤਮ ਕਰਕੇ ਆਓ। ਇਹ ਕੰਮਾਂ ਦਾ ਜਿਹੜਾ ਸਮਾਜ ਦੇ ਵੱਡੇ ਬਾਈ ਜੀ ਉਹਨਾਂ ਵੱਲੋਂ ਨਾ, ਬਾਈ ਜੀ ਉਹਨਾਂ ਵੱਲੋਂ ਵੱਡੇ ਕਦਮ ਨੇ, ਇਹਨਾਂ ਸਾਡਾ ਸਾਰਿਆਂ ਦਾ ਸਾਥ ਬਣਦਾ ਹਨਾ, ਸਾਰੇ ਬੰਦੇ ਸਾਥ ਦਿਓ ਇਹਨਾਂ ਦਾ, ਕਿਉਂਕਿ ਇਹ ਜਿਹੜੇ ਉਪਰਾਲੇ ਨੇ ਇਹ ਵੱਡੇ ਤਾਂ ਹੀ ਜੇ ਤੁਸੀਂ ਸਾਡੇ ਨਾਲ, ਜਦੋਂ ਤੁਸੀਂ ਸਾਡੇ ਨਾਲ ਆਓਗੇ ਨਾ, ਦੇਖੋ ਪ੍ਰਸਾਦਿਆਂ ਵਾਸਤੇ ਵੀ ਹਾਕਾਂ ਮਾਰਦੇ ਨੇ ਵੀ ਭਾਈ ਪ੍ਰਸਾਦੇ ਵੀ ਛਕ ਕੇ ਜਾਇਓ, ਇਕੱਲੇ ਦੰਦ ਜਾੜ੍ਹਾਂ ਕਢਾ ਕੇ ਨਾ ਜਾਇਓ ਹਨਾ, ਕਿਉਂਕਿ ਬਹੁਤ ਵੱਡੇ ਉਪਰਾਲੇ ਨੇ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੱਕ ਪੰਜਾਬ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਇਸ ਕੈਂਪਾਂ ਦੀ ਕਵਰੇਜ ਕਰਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਨੂੰ ਵੀ ਇਹਦੇ ਨਾਲ ਖੁਸ਼ੀ ਮਿਲਦੀ ਆ ਕਿ ਜਿਹੜੇ ਚੈਨਲ ਆਪਣੇ ਇੱਥੇ ਆ ਕੇ ਸਾਡੀ ਐਡ ਦਿੰਦੇ ਆ, ਜਿਹੜੇ ਕਿ ਸਾਡੇ ਇਸ ਨਗਰ ਦੇ ਵਿੱਚ ਪਹੁੰਚ ਕੇ ਸਾਡਾ ਜਿਹੜਾ ਕੈਂਪ ਲੱਗਦਾ ਇਹਨੂੰ ਦੂਰ ਦੁਰਾਡੇ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ। ਬਾਕੀ ਇਹਨਾਂ ਦਾ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਤਿੰਨ ਕੈਂਪ ਲੱਗਦੇ ਆ ਇੱਕ ਮਹੀਨੇ ਦੇ ਵਿੱਚ। 5 ਤਰੀਕ ਨੂੰ ਗੁਰਬਿਕ ਟਾਇਲ ਘੁਡਾਣੀ, 11 ਤਰੀਕ ਨੂੰ ਸਾਡੇ ਜਰਗ ਨਗਰ ਵਿਖੇ ਘਰੇ ਤੇ 28 ਤਰੀਕ ਨੂੰ ਰਾਜ ਦੀ ਬੱਸ ਸਰਵਿਸ ਦੇ ਦਫ਼ਤਰ ਖੰਨੇ, ਉੱਥੇ ਤਿੰਨੇ ਕੈਂਪ ਲੱਗਦੇ ਆ। ਮੈਂ ਤਾਂ ਸਾਰੇ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕਰਦੇ ਆ। ਇਹ ਵਾਹਿਗੁਰੂ ਵੱਲੋਂ ਹੀ ਕੋਈ ਹੁਕਮ ਆ ਜਿਹੜਾ ਅਸੀਂ ਇਹ ਕਰ ਰਹੇ ਆ। ਮੈਂ ਮਰੀਜ਼ਾਂ ਨੂੰ, ਜਿਹੜੇ ਵੀ ਮੇਰੇ ਵੀਰ ਮੇਰੀਆਂ ਭੈਣਾਂ ਨੂੰ ਲੋੜ ਆ ਦੰਦਾਂ ਦੀ, ਜੇ ਕਿਸੇ ਨੇ ਦੰਦ ਸਾਫ਼ ਕਰਾਉਣੇ ਆ, ਦੰਦ ਜੜ ਕਢਾਉਣੇ ਆ ਤਾਂ ਜਬਾੜਾ ਲਵਾਉਣਾ, ਉਹ ਜ਼ਰੂਰ ਹੀ ਇਹ ਸਾਡਾ ਜੋ ਅਸੀਂ ਕੈਂਪ ਲਵਾਉਂਦੇ ਹਾਂ, ਇਹ ਕੈਂਪ ਦਾ ਲਾਹਾ ਲੈਣ, ਕਿਉਂਕਿ ਅਸੀਂ ਜਿਹੜਾ ਆਪਣੇ ਇਹਦਾ ਡਾਕਟਰੀ ਇਲਾਜ ਹੈ ਬਹੁਤ ਮਹਿੰਗਾ, ਉਸ ਨੂੰ ਦੇਖਦੇ ਹੋਏ ਅਸੀਂ ਇਹ ਤਿੰਨੇ ਕੈਂਪ ਇਹ ਹਰੇਕ ਮਹੀਨੇ ਦੀ 5, 11 ਤੇ 28 ਤਰੀਕ ਨੂੰ ਲੱਗਦੇ ਆ। ਮੈਂ ਦੁਬਾਰਾ ਫਿਰ ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਇਸ ਕੈਂਪਾਂ ਦਾ ਵੱਧ ਤੋਂ ਵੱਧ ਆ ਕੇ ਲਾਭ ਉਠਾਓ। ਸਾਨੂੰ ਵੀ ਸਕੂਨ ਮਿਲਦਾ, ਜਿੰਨੇ ਵੀ ਵੱਧ ਮਰੀਜ਼ ਆਉਂਦੇ ਆ, ਸਾਨੂੰ ਬਹੁਤ ਖੁਸ਼ੀ ਮਿਲਦੀ ਆ ਕਿ ਤੁਸੀਂ ਇਸ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲੈਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਈ ਜੀ ਹੋਰ ਆ, ਕਈਆਂ ਦੇ ਐ ਰਹਿੰਦਾ ਡਰ ਜਿਹਾ ਮਨ ਚ, ਪਤਾ ਨਹੀਂ ਹਰਵਿੰਦਰ ਸਿੰਘ ਜਰਗ ਵਾਲਾ ਦੰਦਾਂ ਜੜ੍ਹਾਂ ਦੇ ਕੈਂਪਾਂ ਸਾਡੇ ਦੰਦ ਨਾ ਕਢਾ ਦੇਵੇ ਜਾਂ ਜਾੜ੍ਹਾਂ ਨਾ ਕਢਾ ਦੇ। ਡਰੇ ਹੋਏ ਲੋਕਾਂ ਨੂੰ ਕੀ ਇੱਥੋਂ ਮੈਸੇਜ ਆ ਤੁਹਾਡੇ ਵੱਲੋਂ?
ਦੇਖੋ ਜੀ, ਜੇ ਜਿਸ ਦੀ ਲੋੜ ਆ ਉਹਦੇ ਹੀ ਕੱਢਿਆ ਜਾਂਦਾ, ਜਾਂ ਜੇ ਕੋਈ ਦੰਦ ਜਾਂ ਦੁਖਦਾ, ਜੇ ਲੋੜ ਕੱਢਣ ਦੀ ਆ, ਉਹ ਤਾਂ ਕੱਢਦੇ ਆ।
ਠੀਕ ਆ।
ਧੱਕੇ ਨਾਲ ਨਹੀਂ ਕੱਢਦੇ ਵੀ ਹਾਂ ਵੀ ਕੱਢ ਕੇ ਜਬਾੜਾ ਹੀ ਸਾਫ਼ ਕਰ ਦੋ ਉਹਨਾਂ ਦਾ, ਵੀ ਇਹ ਕੰਮ ਨਹੀਂ ਹੁੰਦਾ ਜੀ।
ਤੇ
ਕਿਉਂ ਇਹ C.M.C ਵੱਲੋਂ ਬਹੁਤ ਤਕੜਾ ਹਸਪੀਟਲ ਆ C.M.C ਲੁਧਿਆਣਾ, ਤੇ ਉਹ ਉੱਥੋਂ ਟੀਮ ਆਉਂਦੀ ਆ, 15-20 ਡਾਕਟਰਾਂ ਦੀ ਟੀਮ ਆ। ਬਹੁਤ ਵੱਡਾ ਉਪਰਾਲਾ ਇਹਨਾਂ ਦਾ ਵੀ ਇਹ ਆ ਕੇ ਸਾਡੇ
ਤੇ ਜਵਾੜੇ ਦੇ ਪ੍ਰੋਸੀਜਰ ਵਧੀਆ ਤਰੀਕੇ ਨਾਲ ਲੱਗਦੇ ਨੇ ਜੀ। ਜਵਾੜੇ ਦਾ ਵੀ ਤੁਹਾਨੂੰ ਯਾਨੀ ਕਿ ਸੰਗਤਾਂ ਵੀ ਸਾਨੂੰ ਕਮੈਂਟ ਕਰਕੇ ਦੱਸਦੀਆਂ ਨੇ ਵੀ ਬਹੁਤ ਵੱਡੇ ਉਪਰਾਲੇ ਨੇ ਹਨਾ ਜਵਾੜੇ ਦਾ। ਜਿੱਥੇ ਜਿੱਥੇ ਜਵਾੜੇ ਜਿਨ੍ਹਾਂ ਦੇ ਨਹੀਂ, ਅੱਜ ਜਵਾੜੇ ਲੱਗੇ ਨੇ ਬਾਈ ਜੀ?
ਹਾਂਜੀ, ਅੱਜ ਲੱਗੇ ਆ ਜੀ।
ਤੇ ਕਿੰਨੇ ਕੁ ਮਰੀਜ਼ਾਂ ਦੇ ਲੱਗੇ ਨੇ ਤਕਰੀਬਨ?
ਮੇਰਾ ਖਿਆਲ ਚਾਰ ਪੰਜ ਮਰੀਜ਼ਾਂ ਦੇ ਜਬਾੜੇ ਲੱਗੇ ਵੀ ਨੇ ਤੇ ਇਹਨਾਂ ਦਾ ਨਾਪ ਵੀ ਲਿਆ, ਨਵਿਆਂ ਦਾ ਨਾਪ ਵੀ ਲਿਆ ਜੀ।
ਪੰਜ ਚਾਰ ਮਰੀਜ਼ਾਂ ਦੇ ਲੱਗੇ ਨੇ। ਠੀਕ ਆ ਜੀ, ਧੰਨਵਾਦ ਬਾਈ ਜੀ।